Ludhiana ਦੇ ਪ੍ਰਸਿੱਧ Ladowal tool plaza ਵਾਲਿਆਂ ਦੀਆਂ ਸ਼ਾਇਦ ਮੁਸ਼ਕਲਾਂ ਹੁਣ ਘਟਣ ਦੀ ਬਜਾਏ ਵੱਧਦੀਆਂ ਜਾ ਰਹੀਆਂ ਨੇ। ਜੀ ਹਾਂ, ਹਰ ਵਾਰ ਕਿਸੇ ਨਾ ਕਿਸੇ ਕਾਰਨ ਕਰਕੇ ਇਹ ਟੋਲ ਪਲਾਜ਼ਾ ਤੇ ਟੋਲ ਪਲਾਜ਼ਾ ਵਾਲੇ ਸੁਰਖੀਆਂ 'ਚ ਰਹਿੰਦੇ ਨੇ। ਹੁਣ ਐਤਕੀ ਤੁਹਾਨੂੰ ਦੱਸ ਦਿੰਨੇ ਆ, ਇਹਦੇ ਐਕਚੁਅਲ 'ਚ ਪੂਰਾ ਨਾਮ ਹੈ ਸੋਮਾ ਆਈਸੋਲੈਕਸ N H one Tollways Private Limited। ਹੁਣ ਇਹਨਾਂ ਤੇ ਕੋਰਟ ਵੱਲੋਂ ਪੰਜਾਹ ਹਜ਼ਾਰ ਰੁਪਏ ਦਾ ਜੁਰਮਾਨਾ ਲਗਾਇਆ ਗਿਆ। ਤੁਹਾਨੂੰ ਦੱਸ ਦਿੰਨੇ ਆ ਕਿ ਤਕਰੀਬਨ ਛੇ ਸਾਲ ਪਹਿਲਾਂ ਇੱਕ ਔਰਤ ਨੇ ਕੰਜ਼ਿਊਮਰ ਕੋਰਟ 'ਚ ਕੇਸ ਲਾਇਆ ਸੀਗਾ। ਉਹਨੇ ਕਿਹਾ ਸੀ ਕਿ ਮੇਰੇ ਕੋਲ ਬਕਾਇਦਾ ਸਾਰੀਆਂ ਰਸੀਦਾਂ ਨੇ, ਮੈਂ ਜਿੰਨੀ ਵਾਰ ਵੀ ਇੱਥੋਂ ਦੀ ਟੋਲ ਪਲਾਜ਼ੇ ਤੋਂ ਆਣ ਜਾਣ ਕਰਦੀ ਹਾਂ। ਉਹਨੇ ਕਿਹਾ ਕਿ ਜੇ ਮੈਂ ਆਣ ਜਾਣ ਕਰਦੀ ਹਾਂ ਤੇ ਮੈਂ ਪੈਸੇ ਭਰਦੀ ਹਾਂ, ਮਤਲਬ ਮੈਂ ਕੰਜ਼ਿਊਮਰ ਹਾਂ। ਜੇ ਮੈਂ ਆਪਣੀ ਹਾਰਡ ਅਰਨਡ ਮਨੀ, ਮਿਹਨਤ ਦੀ ਕਮਾਈ ਚੋਂ ਪੈਸੇ ਦੇ ਰਹੀ ਹਾਂ, ਤਾਂ ਮੈਨੂੰ ਸਹੂਲਤਾਂ ਵੀ ਉਸੇ ਲੈਵਲ ਦੀਆਂ, ਉਸੇ ਪੱਧਰ ਦੀਆਂ ਚਾਹੀਦੀਆਂ ਨੇ। ਲੇਕਿਨ ਇਹਨਾਂ ਦੇ ਪਏ ਛੋਟੇ ਵੱਡੇ ਟੋਏ ਟੱਬਿਆਂ ਕਰਕੇ ਮੈਂ ਜਿੰਨੀ ਵਾਰ ਵੀ ਲੰਘੀ ਹਾਂ ਤਾਂ ਮੇਰੀ ਗੱਡੀ ਖੜਕੀ ਹੈ, ਉਹਦੇ ਟਾਇਰ ਖਰਾਬ ਹੋਏ ਨੇ, ਸਸਪੈਂਸ਼ਨ ਸ਼ੌਕਰ ਖਰਾਬ ਹੋਏ ਨੇ। ਤਾਂ ਕੰਜ਼ਿਊਮਰ ਕੋਰਟ ਨੇ ਇਸ ਅਪੀਲ ਤੇ ਗੌਰ ਕਰਦਿਆਂ ਹੋਇਆਂ ਇਹਨੂੰ ਸਹੀ ਮੰਨਿਆ। ਰਸੀਦਾਂ ਦੀ ਕਾਪੀ ਨਾਲ ਅਟੈਚ ਹੋਈ ਸੀਗੀ, ਤਾਂ ਉਹਨਾਂ ਨੇ ਕਿਹਾ ਕਿ ਹੁਣ ਟੋਲ ਪਲਾਜ਼ਾ ਵਾਲਿਆਂ ਨੂੰ ਪੰਜਾਹ ਹਜ਼ਾਰ ਰੁਪਏ ਉਸ ਔਰਤ ਨੂੰ ਜੁਰਮਾਨੇ ਵਜੋਂ ਅਦਾ ਕਰਨੇ ਪੈਣਗੇ, ਇੱਕ ਤਰ੍ਹਾਂ ਕੰਪਨਸੇਸ਼ਨ ਅਦਾ ਕਰਨੀ ਪਊਗੀ। ਲੇਕਿਨ ਟੋਲ ਪਲਾਜ਼ਾ ਵਾਲਿਆਂ ਨੇ ਅਜਿਹਾ ਨਹੀਂ ਕੀਤਾ। ਜਦੋਂ ਮੁੜ ਕੇ ਫਿਰ ਦੁਬਾਰਾ ਨੋਟਿਸ ਚਿਪਕਾਉਣ ਵਾਸਤੇ ਵਿਭਾਗ ਦੇ ਵੱਲੋਂ ਉੱਥੇ ਅਧਿਕਾਰੀ ਜਾਂਦੇ ਆ, ਤਾਂ ਉਹਨਾਂ ਦੇ ਨਾਲ ਹੀ ਬਦਸਲੂਕੀ ਕੀਤੀ ਜਾਂਦੀ ਹੈ, ਪੰਜਾਹ ਹਜ਼ਾਰ ਰੁਪਇਆ ਤਾਂ ਕੀ ਦੇਣਾ ਸੀਗਾ। ਸੋ ਹੁਣ ਕੋਰਟ ਨੇ ਸਖਤ ਰੁਖ ਲਿਆ। ਉਹਨਾਂ ਨੇ ਕਿਹਾ ਕਿ ਜੇਕਰ ਕੁਝ ਦਿਨਾਂ ਦੇ ਵਿੱਚ ਟੋਲ ਪਲਾਜ਼ਾ ਵਾਲਿਆਂ ਨੇ ਆਪਣੀ ਗਲਤੀ ਨਾ ਸੁਧਾਰੀ, ਜੇਕਰ ਉਸ ਔਰਤ ਨੂੰ ਜਿਹਨੇ ਕੇਸ ਫਾਈਲ ਕੀਤਾ ਸੀਗਾ ਉਹਨੂੰ ਬਣਦਾ ਹੋਇਆ ਉਹਦੀ ਗੱਡੀ ਦੇ ਨੁਕਸਾਨ ਦਾ ਪੰਜਾਹ ਹਜ਼ਾਰ ਰੁਪਇਆ ਜੁਰਮਾਨਾ ਨਾ ਅਦਾ ਕੀਤਾ, ਤਾਂ ਮੁੜ ਕੇ ਫਿਰ ਇਹਨਾਂ ਦੇ ਕਿਸੇ ਨਾ ਕਿਸੇ ਸਮਾਨ ਦੀ ਕੁਰਕੀ ਕਰਨੀ ਪਵੇਗੀ। ਤਾਂ ਫਿਰ ਅਜਿਹੀ ਹਰਕਤ ਟੋਲ ਪਲਾਜ਼ਾ ਵਾਲਿਆਂ ਵਾਸਤੇ ਇੱਕ ਵੱਡੀ ਮੁਸ਼ਕਲ ਖੜੀ ਕਰ ਸਕਦੀ ਹੈ।